ਮੰਮਾ, ਪਰ ਮੇਰੇ ਲਈ ਗਰੀਬ ਘਰ ਲੱਭ ਲਿਓ। ਮੰਮਾ, ਨਸ਼ੇੜੀ ਨਾ ਲੱਭਿਓ। ਮੈਨੂੰ ਦੀਦੀ ਵੱਲ ਵੇਖ ਕੇ ਬੜਾ ਡਰ ਲੱਗਣ ਡਿਆ ਵਾ।
ਥੋੜਾ ਖਾਣ ਨੂੰ ਦੇ ਦੇ ਤੇ ਮਾੜਾ ਜਵਾਈ ਨਾ ਕਿਸੇ ਦੇ ਪੱਲੇ ਪੈ ਜੇ। ਭੈਣ ਕੰਸੋ, ਤੂੰ ਤੇ ਹਾਲ ਫਿਰ ਉਹ ਬਣਾ ਲਿਆ, ਕੁੜੀ ਕਾਹਦੀ ਚਲ ਗਈ ਏ।
ਕੀ ਦੱਸਾਂ ਤੈਨੂੰ ਭੈਣ, ਧੀਆਂ ਦੇ ਦੁੱਖ ਹੀ ਡਾਢੇ ਆ। ਇਹ ਤਾਂ ਸਿਰਫ ਮਾਵਾਂ ਧੀਆਂ ਹੀ ਜਾਣਦੀਆਂ ਨੇ।
ਮੰਮੀ ਨੂੰ ਫੋਨ ਲਾਵਾਂ, ਹਾਲ ਚਾਲ ਪੁੱਛਾਂ। ਮੇਰੇ ਇੱਥੇ ਆਇਆਂ ਤੇ ਬਿਮਾਰੀ ਹੋ ਜਾਂਦੀ ਆ ਤੇ ਟੈਨਸ਼ਨ। ਹਾਂ ਮੰਮੀ, ਮੈਂ ਠੀਕ ਆ।
ਮਾਰਿਆ ਤੇ ਨੀ ਪੁੱਤ? ਇੱਥੋਂ ਤੇ ਬੜਾ ਅੰਤਰੇ ਨੇ ਧੂ ਧੂ ਕੇ ਖੜਿਆ ਵਾ। ਮੈਨੂੰ ਤੇ ਚਿੰਤਾ ਹੀ ਇਹੋ ਲੱਗੀ ਸੀ ਵੀ ਕਿਤੇ ਮਾਰ ਰਾਹ ਜਾਂਦਿਆਂ ਮਾਰਦਾ ਹੀ ਨਾ ਹੋਵੇ। ਹਾਂ ਪੁੱਤ, ਤੂੰ ਤੇ ਜਦੋਂ ਕੱਲ ਦੀ ਗਈ ਆ, ਮੇਰਾ ਤੇ ਬੀਪੀ ਵੱਧ ਗਿਆ। ਕੀ ਕਰਨਾ ਪੁੱਤ, ਤੇਰੀ ਕਿਸਮਤ ਹੀ ਹਰੇ ਏਦਾਂ ਦੀ ਆ। ਮੈਂ ਮੈਂ ਤੇ ਨਹੀਂ ਕੇ ਆ ਲੁਕਾ ਨਾ ਰੱਖਿਆ ਕਰ ਮੇਰਾ ਪੁੱਤ ਕੋਈ ਵੀ। ਆਹੋ, ਮੈਂ ਤੇਰੀ ਮਾਂ ਹੈਗੀ, ਤੂੰ ਦੱਸਿਆ ਕਰ ਮੈਨੂੰ। ਆਹੋ।